ਇਹ ਤਸਵੀਰਾਂ ਨੇ ਝੁੰਝੁਨੂ ਦੇ ਏਅਰ ਫੋਰਸ ਜਵਾਨ ਸੁਰਿੰਦਰ ਕੁਮਾਰ ਦੀਆਂ, ਜੋ ਪਾਕਿਸਤਾਨੀ ਹਮਲੇ ਦੇ ਵਿੱਚ ਸ਼ਹੀਦ ਹੋ ਗਏ। ਕਰੀਬ 2 ਘੰਟੇ ਦੀ ਤਿਰੰਗਾ ਯਾਤਰਾ ਤੋਂ ਬਾਅਦ ਜਵਾਨ ਦੀ ਮ੍ਰਿਤਕ ਦੇਹ ਉਹਨਾਂ ਦੇ ਜੱਦੀ ਘਰ ਪਹੁੰਚੀ। ਇਕਲੌਤੇ ਪੁੱਤ ਦੀ ਮ੍ਰਿਤਕ ਦੇਹ ਦੇਖ ਮਾਂ ਬੇਸੁੱਧ ਹੋ ਗਈ, ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਮਾਸੂਮ ਵੀ ਆਪਣੇ ਪਿਤਾ ਦੀ ਦੇਹ ਅੱਗੇ ਰੋਣ ਲੱਗ ਪਏ। ਪਰਿਵਾਰ ਦੀ ਅਜਿਹੀ ਹਾਲਤ ਸੀ ਜਿੱਥੇ ਮੌਜੂਦ ਹਰ ਕਿਸੇ ਦੀਆਂ ਅੱਖਾਂ ਨਮ ਹੋ ਗਈਆਂ। ਦਰਅਸਲ ਏਅਰਫੋਰਸ ਦੇ ਵਿੱਚ assistant medical sergeant Surinder Kumar Udhampur airport ਤੇ ਸ਼ਹੀਦ ਹੋਏ ਸਨ। ਭਾਰਤ ਮਾਤਾ ਦੀ ਜੈ ਤੇ ਸੁਰਿੰਦਰ ਕੁਮਾਰ ਅਮਰ ਰਹੇ ਦੇ ਨਾਲ ਤਿਰੰਗਾ ਯਾਤਰਾ ਦਿੱਲੀ ਦੇ ਜ਼ਰੀਏ ਉਹਨਾਂ ਦੇ ਜੱਦੀ ਪਿੰਡ ਪਹੁੰਚੀ। ਸੁਰਿੰਦਰ ਕੁਮਾਰ ਦੀ ਤਿਰੰਗਾ ਯਾਤਰਾ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਸ਼ਾਮਲ ਹੋਏ, ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਪਹੁੰਚੇ। ਸ਼ਹੀਦ ਸੁਰਿੰਦਰ ਦੀ ਧੀ ਵਰਤਕਾ ਦਾ ਰੋ ਰੋ ਕੇ ਬੁਰਾ ਹਾਲ ਸੀ। ਪਿਤਾ ਨੂੰ ਯਾਦ ਕਰਕੇ ਮਾਸੂਮ ਬੋਲਣ ਲੱਗੀ ਕਿ ਉਹਨਾਂ ਦੇ ਪਿਤਾ ਨੇ ਦੇਸ਼ ਦੇ ਲਈ ਬਹੁਤ ਵਧੀਆ ਕੰਮ ਕੀਤਾ ਹੈ।
बहुत प्राउड फील हो रहा है। मेरे पापा बहुत अच्छे थे। मेरे पापा ने ना दुश्मनों को खात्मा कर करके खुद शहीद हो गए, पर देश की रक्षा की है मेरे पापा ने।
अंतिम बार कब बात हुई थी आपके पापा से?
रात को 9 बजे।
क्या कहा था पापा?
पापा ने बोला कि यहाँ पर कुछ नहीं हो रहा, ड्रोन घूम रहे पर हमला नहीं कर रहे और कुछ यहाँ पर है ना, मैं सेफ हूँ और कुछ नहीं हो रहा वहाँ पर।
बेटा, किस तरह आपके पापा ने शहीदी दी है, बड़े होकर आप क्या बनना चाहते हैं?
मैं अपने पापा की तरह फौजी बनना चाहती हूँ। मैं अपने पापा का बदला लूंगी, चुन चुन के बदला लूंगी अपने पापा का।
ਸ਼ਹੀਦ ਦੀ ਮ੍ਰਿਤਕ ਦੇਹ ਉਧਮਪੁਰ ਤੋਂ ਐਂਬੂਲੈਂਸ ਦੇ ਜ਼ਰੀਏ ਮੰਡਾਵਾ ਲਿਆਂਦੀ ਗਈ। ਮੰਡਾਵਾ ਤੋਂ ਫੁੱਲਾਂ ਦੇ ਨਾਲ ਸਜੇ ਟਰੱਕ ਦੇ ਵਿੱਚ ਇਹ ਤਿਰੰਗਾ ਯਾਤਰਾ ਕੱਢੀ ਗਈ। ਤਾਂ ਪਰਿਵਾਰ ਦਾ ਕਿਸ ਤਰੀਕੇ ਦੇ ਨਾਲ ਰੋ ਰੋ ਕੇ ਬੁਰਾ ਹਾਲ ਹੈ, ਇਹ ਗਮਗੀਨ ਮਾਹੌਲ ਹੈ, ਪਰ ਇਸ ਜਵਾਨ ਨੇ ਦੇਸ਼ ਦੇ ਲਈ ਸ਼ਹਾਦਤ ਦਾ ਜਾਮ ਪੀਤਾ। ਅੰਤਿਮ ਸੰਸਕਾਰ ਤੋਂ ਪਹਿਲਾਂ ਸ਼ਹੀਦ ਸੁਰਿੰਦਰ ਕੁਮਾਰ ਨੂੰ ਗਾਰਡ ਆਫ ਆਨਰ ਵੀ ਦਿੱਤਾ ਗਿਆ। ਵੱਡੀ ਗਿਣਤੀ ਦੇ ਵਿੱਚ ਲੋਕ ਅੰਤਿਮ ਵਿਦਾਇਗੀ ਦੇ ਲਈ, ਅੰਤਿਮ ਦਰਸ਼ਨਾਂ ਦੇ ਲਈ ਪਹੁੰਚੇ। ਇੰਨਾ ਹੀ ਨਹੀਂ, ਧੀ ਦੇ ਵੱਲੋਂ ਕਿਹਾ ਗਿਆ ਕਿ ਉਹ ਆਪਣੇ ਪਿਤਾ ਦਾ ਬਦਲਾ ਜ਼ਰੂਰ ਲਏਗੀ, ਪਾਪਾ ਦੀ ਤਰ੍ਹਾਂ ਹੀ ਉਹ ਵੀ ਫੌਜ ਦੇ ਵਿੱਚ ਭਰਤੀ ਹੋਵੇਗੀ। ਤਾਂ ਕਿਸ ਤਰੀਕੇ ਦੇ ਨਾਲ ਪਰਿਵਾਰ ਲਈ ਕਿੰਨਾ ਔਖਾ ਇਹ ਸਮਾਂ ਹੈ, ਪਰਿਵਾਰ ਦਾ ਖੁਦ ਨੂੰ ਸੰਭਾਲਣਾ ਔਖਾ ਹੋ ਰਿਹਾ ਹੈ। ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਸੁਰਿੰਦਰ ਕੁਮਾਰ ਨੂੰ ਅੰਤਿਮ ਵਿਦਾਇਗੀ ਦਿੱਤੀ ਜਾ ਰਹੀ ਹੈ।